ਸੰਗਰੂਰ ਤੁਸੀਂ ਕਹਿੰਦੇ ਹੋ ਅਮਨਪ੍ਰੀਤ ਕੌਰ ਖੰਗੂੜਾ?
ਹਾਂਜੀ ਹਾਂਜੀ।
ਜੋ ਅਮਨਪ੍ਰੀਤ ਕੌਰ ਖੰਗੂੜਾ ਤੁਹਾਡਾ ਆਪਰੇਸ਼ਨ ਕਰਿਆ ਸੀ, ਉਹਨੇ ਦੱਸਿਆ ਨਹੀਂ ਵੀ ਪੱਟੀ ਰਹਿ ਗਈ?
ਨਹੀਂ, ਉਹਨੂੰ ਪਤਾ ਸੀ ਪਰ ਉਹਨੇ ਦੱਸਿਆ ਨਹੀਂ ਹੈਗਾ।
ਅੱਛਾ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਦੋਸਤੋ, ਇੱਕ ਡਾਕਟਰ ਦੀ ਲਾਪਰਵਾਹੀ ਵੀ ਉਹਨੇ ਦੱਸਿਆ ਹੀ ਨਹੀਂ ਮਰੀਜ਼ ਨੂੰ, ਮਰੀਜ਼ ਦੇ ਪਰਿਵਾਰ ਨੂੰ ਵੀ ਅੰਦਰ ਪੱਟੀ ਰਹਿ ਗਈ। ਇੱਕ ਆਪਰੇਸ਼ਨ ਕਰਤਾ, ਦੂਜਾ ਕਰਤਾ, ਫਿਰ ਤੀਜੇ ਆਪਰੇਸ਼ਨ 'ਚ ਪੀੜਤ ਪਰਿਵਾਰ ਹੈ, ਪੀੜਤ ਵੀ ਐਸਾ ਹੈ ਕਿ ਇੱਕ ਡਾਕਟਰ ਨੇ ਇਹਨਾਂ ਦੀ ਇੰਨੀ ਖੱਜਲ ਖਵਾਰੀ ਕਰਾਈ ਤੇ ਨਾਲੇ ਪਰਿਵਾਰ ਦਾ ਜੀ ਨਹੀਂ ਰਿਹਾ। ਇੱਕ ਔਰਤ ਦੇ ਤਿੰਨ ਆਪਰੇਸ਼ਨ ਹੁੰਦੇ ਨੇ। ਇਹ ਘਟਨਾ ਇਹ ਜੋ ਬਾਈ ਦੱਸ ਰਿਹਾ ਹੈ ਵੀ ਪੱਟੀ ਰਹਿ ਗਈ ਪੇਟ 'ਚ ਬੱਚੇਦਾਨੀ 'ਚ।
ਇਹ ਡਾਕਟਰ ਦੀ ਲਾਪਰਵਾਹੀ ਹੈ ਜੀ।
ਤੁਹਾਨੂੰ ਬਿਲਕੁਲ ਨਹੀਂ ਦੱਸਿਆ?
ਨਾ ਜੀ, ਨਾ ਜੀ ਸਾਨੂੰ।
ਆਪਰੇਸ਼ਨ ਇਹ ਕਿੱਥੇ ਹੋਇਆ ਸੀਗਾ, ਪਹਿਲਾ ਆਪਰੇਸ਼ਨ ਜਿਹੜਾ ਹੋਇਆ ਸੀ?
ਇਹ ਸੰਗਰੂਰ ਹੋਇਆ ਜੀ।
ਇਹ ਜੀ ਸਿਵਲ ਹਸਪੀਟਲ ਸੰਗਰੂਰ ਤੋਂ ਆਪਰੇਸ਼ਨ ਕਰਵਾਇਆ ਸੀਗਾ, ਬੱਚੇਦਾਨੀ ਚ ਰਸੌਲੀਆਂ ਸੀ।
ਠੀਕ ਹੈ।
ਜੀ ਉਹਨਾਂ ਨੇ ਦੁਬਾਰਾ ਬੁਲਾਇਆ ਸਾਨੂੰ, ਦੁਬਾਰਾ ਫੇਰ ਆਪਰੇਸ਼ਨ ਕਰਤਾ।
ਹਾਂ।
ਦੂਸਰੇ ਆਪਰੇਸ਼ਨ ਤੋਂ ਬਾਅਦ ਸਰੀਰ ਸੁੱਕ ਗਿਆ, ਫਿਰ ਅਸੀਂ ਘਾਬ ਦਾ ਪੀਜੀਆਈ ਲੈ ਗਏ।
ਠੀਕ ਹੈ।
ਉਹਨਾਂ ਨੇ ਮਰੀਜ਼ ਦੀ ਹਾਲਤ ਨੂੰ ਦੇਖ ਕੇ ਆਖਿਆ ਵੀ ਸਾਡੇ ਕੋਲੇ ਵੈਂਟੀਲੇਟਰ ਦਾ ਪ੍ਰਬੰਧ ਨਹੀਂ ਹੈਗਾ, ਤੁਸੀਂ ਕਿਸੇ ਵੱਡੇ ਹਸਪੀਟਲ ਲੈ ਜਾਓ। ਅਸੀਂ ਬਠਿੰਡਾ ਏਮਜ਼ ਲੈ ਗਏ।
ਜੀ।
ਬਠਿੰਡਾ ਏਮਜ਼ ਡਾਕਟਰ, ਸੀਨੀਅਰ ਡਾਕਟਰ ਨੇ ਆਪਰੇਸ਼ਨ ਕੀਤਾ ਤਾਂ ਉਹਦੇ ਵਿੱਚੋਂ ਪੱਟੀ ਤੇ ਕਾਟਨ ਨਿਕਲੀ ਹੈ।
ਫਿਰ ਬਠਿੰਡੇ ਕੀ ਬਣਿਆ?
ਬਠਿੰਡੇ ਪੱਟੀ ਨਿਕਲੀ ਜੀ, ਉਹਨਾਂ ਨੇ ਰਿਪੋਰਟ ਬਣਾ ਕੇ ਦਿੱਤੀ ਸਾਨੂੰ ਡਾਕਟਰ ਨੇ।
ਇਹ ਜਿਹੜੀ ਅਮਨਪ੍ਰੀਤ ਖੰਗੂੜਾ ਹੈ ਜੀ, ਇਹ ਬਹੁਤ ਡਾਕਟਰਨੀ ਤੇਜ਼ ਹੈ। ਪਹਿਲਾਂ ਇਹਨੇ ਦੋ ਤਿੰਨ ਪੱ- ਪੱਤਰਕਾਰਾਂ ਨੇ ਇਹਦੀ ਖਬਰ ਲਵਾਈ, ਉਹ ਪੱਤਰਕਾਰਾਂ ਨੂੰ ਬੁਲਾ ਲਿਆ, ਬੁਲਾ ਕੇ ਉਹ ਤੇ ਉਹਨੇ ਝੂਠਾ ਕੇਸ ਕੀ ਪਰਚਾ ਕਰਾਇਆ, ਪਰਚਾ ਕਰਾ ਕੇ ਉਹਨਾਂ ਦੀ ਕੁੱਟਮਾਰ ਕੀਤੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜੋ ਤੁਸੀਂ ਦੇਖ ਰਹੇ ਹੋ ਇਹ ਗੜਦਿਆਣੀ ਪਿੰਡ ਦੀ ਸੰਗਤ ਹੈ, ਪੀੜਤ ਪਰਿਵਾਰ ਹੈ ਗੜਦਿਆਣੀ ਪਿੰਡ ਤੋਂ। ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ?
ਪਿੰਡ ਗਦਰਿਆਣੀ ਹੈ ਜੀ।
ਗੜਦਿਆਣੀ। ਇਹ ਜੋ ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਇਹ ਕੀ ਘਟਨਾ ਵਾਪਰੀ ਪੂਰੀ, ਕੀ ਗੱਲਬਾਤ ਹੈ?
ਇਹ ਜੀ ਸਿਵਲ ਹਸਪੀਟਲ ਸੰਗਰੂਰ ਤੋਂ ਆਪਰੇਸ਼ਨ ਕਰਵਾਇਆ ਸੀਗਾ, ਬੱਚੇਦਾਨੀ ਚ ਰਸੌਲੀਆਂ ਸੀ।
ਠੀਕ ਹੈ।
ਤੇ ਉਹਨਾਂ ਨੇ ਆਪਰੇਸ਼ਨ ਕੀਤਾ, ਠੀਕ ਠਾਕ ਆ ਗਏ ਤੇ ਥੋੜੇ ਦਿਨਾਂ ਬਾਅਦ ਸਟੀਚਿੰਗ ਚੋਂ ਰ- ਰਿਸਣ ਲੱਗ ਗਿਆ।
ਹੂੰ।
ਫਿਰ ਬਾਹਰੋਂ ਦਵਾਈਆਂ ਲਈਆਂ ਤੇ ਨਹੀਂ ਠੀਕ ਹੋਏ।
ਹੂੰ।
ਦੁਬਾਰਾ ਫੇਰ ਉਹ ਡਾਕਟਰ ਨੇ ਬੁਲਾਇਆ ਵੀ ਤੁਸੀਂ ਬਾਹਰ ਦਵਾਈ ਨਾ ਲਓ, ਸਾਡੇ ਕੋਲੇ ਆਓ।
ਕੌਣ ਡਾਕਟਰ ਸੀ?
ਡਾਕਟਰ ਅਮਨਪ੍ਰੀਤ ਕੌਰ ਖੰਗੂੜਾ।
ਕਾਹਦਾ ਆਪਰੇਸ਼ਨ ਕਰਿਆ ਸੀ?
ਬੱਚੇਦਾਨੀ ਚ ਰਸੌਲੀਆਂ ਸੀਗੀ ਜੀ।
ਬੱਚੇਦਾਨੀ ਚ ਰਸੌਲੀ ਸੀ।
ਹਾਂਜੀ ਹਾਂਜੀ।
ਠੀਕ ਹੈ। ਫਿਰ ਕੀ ਘਾਟ ਕੀ ਹੋ ਗਈ?
ਘਾਟ ਜੀ ਉਹਨਾਂ ਨੇ ਦੁਬਾਰਾ ਬੁਲਾਇਆ ਸਾਨੂੰ, ਦੁਬਾਰਾ ਫੇਰ ਆਪਰੇਸ਼ਨ ਕਰਤਾ।
ਹਾਂ।
ਦੂਸਰੇ ਆਪਰੇਸ਼ਨ ਤੋਂ ਬਾਅਦ ਸਰੀਰ ਸੁੱਕ ਗਿਆ, ਲਿੱਸੇ ਹੋ ਗਏ।
ਹਾਂ।
ਫਿਰ ਅਸੀਂ ਟੀਬੀ ਟੈਸਟ ਕਰਾਈ, ਕੈਂਸਰ ਟੈਸਟ ਕਰਾਇਆ, ਫਿਰ ਅਸੀਂ ਘਾਬ ਦਾ ਪੀਜੀਆਈ ਲੈ ਗਏ।
ਹਾਂ। ਠੀਕ ਹੈ।
ਉਹਨਾਂ ਨੇ ਮਰੀਜ਼ ਦੀ ਹਾਲਤ ਨੂੰ ਦੇਖ ਕੇ ਆਖਿਆ ਵੀ ਸਾਡੇ ਕੋਲੇ ਵੈਂਟੀਲੇਟਰ ਦਾ ਪ੍ਰਬੰਧ ਨਹੀਂ ਹੈਗਾ, ਤੁਸੀਂ ਕਿਸੇ ਵੱਡੇ ਹਸਪੀਟਲ ਲੈ ਜਾਓ। ਅਸੀਂ ਬਠਿੰਡਾ ਏਮਜ਼ ਲੈ ਗਏ।
ਜੀ।
ਬਠਿੰਡਾ ਏਮਜ਼ ਡਾਕਟਰ, ਸੀਨੀਅਰ ਡਾਕਟਰ ਨੇ ਆਪਰੇਸ਼ਨ ਕੀਤਾ ਤਾਂ ਉਹਦੇ ਵਿੱਚੋਂ ਪੱਟੀ ਤੇ ਕਾਟਨ ਨਿਕਲੀ ਹੈ।
ਨਹੀਂ, ਇਹ ਡਾਕਟਰ ਜੋ ਆਪਣਾ ਸੰਗਰੂਰ ਤੁਸੀਂ ਕਹਿੰਦੇ ਹੋ ਅਮਨਪ੍ਰੀਤ ਕੌਰ ਖੰਗੂੜਾ?
ਹਾਂਜੀ ਹਾਂਜੀ।
ਜੋ ਅਮਨਪ੍ਰੀਤ ਕੌਰ ਖੰਗੂੜਾ ਜੀ ਨੇ ਸੰਗਰੂਰ ਫੋਨ ਆਪਣਾ ਤੁਹਾਡਾ ਆਪਰੇਸ਼ਨ ਕਰਿਆ ਸੀ, ਉਹਨੇ ਦੱਸਿਆ ਨਹੀਂ ਵੀ ਪੱਟੀ ਰਹਿ ਗਈ?
ਨਹੀਂ, ਉਹਨੂੰ ਪਤਾ ਸੀ ਪਰ ਉਹਨੇ ਦੱਸਿਆ ਨਹੀਂ ਹੈਗਾ।
ਅੱਛਾ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਦੋਸਤੋ, ਇੱਕ ਡਾਕਟਰ ਦੀ ਲਾਪਰਵਾਹੀ ਵੀ ਉਹਨੇ ਦੱਸਿਆ ਹੀ ਨਹੀਂ।
ਮਰੀਜ਼ ਦੇ ਪਰਿਵਾਰ ਨੂੰ ਵੀ ਅੰਦਰ ਪੱਟੀ ਰਹਿ ਗਈ, ਇੱਕ ਆਪਰੇਸ਼ਨ ਕਰਤਾ, ਦੂਜਾ ਕਰਤਾ, ਫਿਰ ਤੀਜੇ ਆਪਰੇਸ਼ਨ 'ਚ ਫਿਰ ਤੁਹਾਨੂੰ ਬਠਿੰਡੇ ਜਾਣਾ ਪਿਆ।
ਹਾਂਜੀ ਹਾਂਜੀ।
ਫਿਰ ਬਠਿੰਡੇ ਕੀ ਬਣਿਆ?
ਬਠਿੰਡੇ ਪੱਟੀ ਨਿਕਲੀ ਜੀ, ਉਹਨਾਂ ਨੇ ਰਿਪੋਰਟ ਬਣਾ ਕੇ ਦਿੱਤੀ ਸਾਨੂੰ, ਡਾਕਟਰ ਨੇ ਭਰੋਸਾ ਦਵਾਇਆ ਵੀ ਮਰੀਜ਼ ਤੁਹਾਡਾ ਸੈੱਟ ਹੈ, ਕੋਈ ਗੱਲ ਨਹੀਂ ਹੈਗੀ, ਘਬਰਾਓ ਨਹੀਂ।
ਹਾਂ। ਪੱਟੀ ਕੱਢਤੀ ਸੀ?
ਹਾਂਜੀ ਹਾਂਜੀ।
ਠੀਕ ਹੈ, ਫਿਰ ਮੌਤ ਦਾ ਕਾਰਨ ਕੀ ਬਣਿਆ?
ਮੌਤ ਦਾ ਕਾਰਨ ਜੀ ਸਟੋਮਾ ਬੈਗ ਲੱਗਿਆ ਹੋਇਆ ਸੀ, ਉਹ ਕਲੋਜ਼ ਕਰਾਉਣ ਗਏ ਸੀਗੇ ਤਿੰਨ ਮਹੀਨਿਆਂ ਬਾਅਦ।
ਹਾਂ।
ਸਟੋਮਾ ਕਲੋਜ਼ ਆਪਰੇਸ਼ਨ ਕਰਦੇ ਕਰਦੇ ਸਮੇਂ ਉਹਨਾਂ ਦੀ ਡੈਥ ਹੋ ਗਈ।
ਫਿਰ ਮੌਤ ਦਾ ਕਾਰਨ ਤਾਂ ਪੱਟੀ ਨੂੰ ਹੀ ਮੰਨਾਂਗੇ।
ਪੱਟੀ ਨੂੰ ਇਹ ਮੰਨਾਂਗੇ ਜੀ, ਤਿੰਨ ਤਿੰਨ ਆਪਰੇਸ਼ਨ ਹੋ ਜਾਣ ਤੇ ਬੰਦੇ 'ਚ ਜਾਨ ਨਹੀਂ ਰਹਿੰਦੀ ਹੈਗੀ।
ਨਹੀਂ ਰਹਿੰਦੀ।
ਅਸੀਂ ਐਸਸੀ ਭਾਈਚਾਰਾ ਮਜ਼੍ਹਬੀ ਸਿੱਖ, ਪਿੰਡ ਗਦਰੇੜੀ ਤੋਂ।
ਮਜਬੀ ਸਿੱਖ ਪਰਿਵਾਰ, ਯਾਰ ਤਿੰਨ ਆਪਰੇਸ਼ਨ ਇੱਕ ਔਰਤ ਦੇ ਹੋ ਜਾਣ, ਆਪਾਂ ਖਾਂਦਾ ਪੀਂਦਾ ਜੇ ਕਹਿ ਦਈਏ ਪੈਸੇ ਵਾਲਾ ਤਕੜਾ, ਉਹ ਨਹੀਂ ਚੱਲ ਸਕਦਾ ਤਿੰਨ ਆਪਰੇਸ਼ਨ, ਉਹ ਵੀ ਪੇਟ ਦੇ। ਰਸੌਲੀ ਸੀ, ਬੱਚੇ ਦਾ ਨੀਚੇ ਰਸੌਲੀ ਸੀ।
ਹਾਂਜੀ ਹਾਂਜੀ।
ਬੱਚੇ ਦਾ ਨੀਚੇ ਰਸੌਲੀ ਸੀ। ਤੁਸੀਂ ਹਿਸਾਬ ਲਾ ਲਓ ਵੀ ਇੱਕ ਡਾਕਟਰ ਦੀ ਲਾਪਰਵਾਹੀ ਕਾਰਨ ਤਿੰਨ ਆਪਰੇਸ਼ਨ ਹੋ ਜਾਂਦੇ ਨੇ। ਡਾਕਟਰ ਨੇ ਤੁਹਾਨੂੰ ਬਿਲਕੁਲ ਨਹੀਂ ਦੱਸਿਆ?
ਨਹੀਂ ਦੱਸਿਆ ਜੀ।
ਦੇਖੋ, ਡਾਕਟਰ ਨੇ ਨਹੀਂ ਦੱਸਿਆ ਵੀ ਪੱਟੀ ਹੈ ਪੇਟ 'ਚ। ਹੁਣ ਤੁਸੀਂ ਹਿਸਾਬ ਲਾ ਲਓ, ਇਹ ਪਰਿਵਾਰ ਹੁਣ ਇਨਸਾਫ ਲੈਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਤੁਸੀਂ ਕੋਈ ਫਿਰ ਡਾਕਟਰ ਤੇ ਕਾਰਵਾਈ ਕਰਾਈ ਹੈ?
ਕਾਰ ਵੀ ਕਰਵਾਈ ਹੈ ਜੀ, ਕੋਈ ਹਜੇ ਕੋਈ ਨਹੀਂ ਹੋ ਰਹੀ। ਉਹਨਾਂ ਦੀ ਸਿੱਟ ਬੈਠੀ ਸੀ ਡਾਕਟਰਾਂ ਦੀ, ਕਲੀਅਰ ਕੱਟ ਹੋ ਗਿਆ ਵੀ ਇਹ ਦੋਸ਼ੀ ਕਰਾਰ ਹੈ, ਪਰ ਫਿਰ ਵੀ ਉੱਥੇ ਨਹੀਂ ਕਾਰਵਾਈ ਹੋ ਰਹੀ। ਅਫਸਰ ਅਫਸਰ ਦੀ ਨਹੀਂ ਕਰਦਾ ਹੈਗਾ।
ਅੱਛਾ ਉਸ
ਸ਼ਰੇਆਮ ਡਾਕਟਰ ਨਹੀਂ ਕਹਿ ਰਹੀ ਹੈ ਵੀ ਰੇਪ ਕੇਸ ਪਾਓ ਇਹਨਾਂ ਤੇ, ਰੇਪ ਕੇਸ ਪਾਓ।
ਠੀਕ ਹੈ।
ਹਾਂਜੀ।
ਉਹ ਜਾਨੀ ਕਿ ਉਹ ਪੱਤਰਕਾਰ ਤੁਹਾਡੇ ਲਵੇ ਗੜਦਿਆਣੀ ਪਿੰਡ ਆਏ ਸੀ?
ਹਾਂਜੀ ਹਾਂਜੀ।
ਕੀ ਪੁੱਛ ਕੇ ਗਏ ਸੀ ਉਹ?
ਉਹ ਇਹੀ ਗੱਲਬਾਤ ਕਰਕੇ ਗਏ ਸੀਗੇ ਵੀ ਆਪਰੇਸ਼ਨ ਕਿਹਨੇ ਕੀਤਾ, ਕਿਵੇਂ ਹੋਇਆ, ਕਦੋਂ ਹੋਇਆ।
ਹੂੰ ਹੂੰ
ਉਹਨਾਂ ਨੂੰ ਦੱਸਿਆ ਸੀ ਸਾਰਾ ਕੁਝ। ਉਹ ਪੱਖ ਲੈਣ ਗਏ ਸੀ ਡਾਕਟਰ ਅਮਨਪ੍ਰੀਤ ਕੋ ਖੰਗੂੜਾ ਦਾ ਜੀ, ਉਲਟਾ ਉਹਨਾਂ ਤੇ ਪਰਚਾ ਕਰਾਤਾ। ਇਸ ਕਰਕੇ ਅਸੀਂ ਡਰ ਗਏ, ਫਿਰ ਚੁੱਪ ਕਰ ਗਏ। ਪਰ ਜਦੋਂ ਮੌਤ ਹੋਈ, ਮੌਤ ਤੋਂ ਬਾਅਦ ਸਾਨੂੰ ਫਿਰ ਦੁਬਾਰਾ ਫਿਰ ਨਹੀਂ, ਹੁਣ ਕਿੰਨਾ ਕੁ ਚਿਰ ਬੰਦਾ ਡਰ ਸਕਦਾ ਜੀ?
ਅੱਜ ਫਿਰ ਕਿੱਥੇ ਜਾ ਰਹੇ ਹੋ?
ਅਸੀਂ ਐਸਐਸਪੀ ਸੰਗਰੂਰ ਜਾ ਰਹੇ ਹਾਂ।
ਅਸੀਂ ਜੀ ਇਨਸਾਫ ਲੈਣ ਜੀ ਲਈ ਲਈ ਜਾ ਰਹੇ ਹਾਂ ਜੀ।
ਹਾਂ।
ਜੇ ਨਹੀਂ ਇਨਸਾਫ ਦਿੱਤਾ ਜਾਊਗਾ ਜੀ ਸਾਨੂੰ, ਅਸੀਂ ਜਾ ਕੇ ਧਰਨਾ ਲਾਵਾਂਗੇ ਜੀ।
ਹਾਂ। ਵੀ ਪੱਟੀ ਰਹਿ ਗਈ ਪੇਟ 'ਚ ਬੱਚੇਦਾਨੀ 'ਚ।
ਇਹ ਡਾਕਟਰ ਦੀ ਲਾਪਰਵਾਹੀ ਹੈ ਜੀ।
ਤੁਹਾਨੂੰ ਬਿਲਕੁਲ ਨਹੀਂ ਦੱਸਿਆ?
ਨਾ ਜੀ, ਨਾ ਜੀ, ਸਾਨੂੰ ਦੱਸਿਆ।
ਕਿਸੇ ਪਰਿਵਾਰ ਦੇ ਮੈਂਬਰ ਨੂੰ ਨਹੀਂ ਦੱਸਿਆ?
ਨਾ ਜੀ, ਮੇਰੀ ਭਾਬੀ ਦੀ ਜੀ।
ਨਾ ਵੀ ਪੱਟੀ ਰਹਿ ਗਈ ਦੱਸਿਆ ਨਹੀਂ?
ਨਾ ਜੀ, ਦੱਸਿਆ ਨਹੀਂ ਸਾਨੂੰ।
ਅੱਛਾ, ਬ- ਯਾਨੀ ਕਿ ਆਪਰੇਸ਼ਨ ਇਹ ਕਿੱਥੇ ਹੋਇਆ ਸੀਗਾ, ਪਹਿਲਾ ਆਪਰੇਸ਼ਨ ਜਿਹੜਾ ਹੋਇਆ ਸੀ?
ਇਹ ਸੰਗਰੂਰ ਹੋਇਆ ਜੀ।
ਸੰਗਰੂਰ ਹੋਇਆ ਸੀ। ਕਿਹੜੇ ਡਾਕਟਰ ਨੇ ਕਰੇ ਸੀ?
ਹਾਂਜੀ ਹਾਂਜੀ। ਇਹ ਖੰਗੂੜਾ ਨੇ ਕਰਿਆ ਦੀ ਜੀ, ਅਮਨਦੀਪ ਨੇ ਖੰਗੂੜਾ ਨੇ।
ਅਮ- ਅਮਨਦੀਪ
ਹਾਂਜੀ ਹਾਂਜੀ।
ਅਮਨਪ੍ਰੀਤ ਹੈ ਜੀ।
ਅਮਨਪ੍ਰੀਤ ਖੰਗੂੜਾ ਜੀ।
ਆਪਰੇਸ਼ਨ ਹੋ ਗਏ?
ਇਹਦਾ ਜੀ ਦੋ ਆਪਰੇਸ਼ਨ ਉਹਨੇ ਕਰੇ ਡਾਕਟਰ ਨੇ ਜੀ, ਤੀਜਾ ਆਪਰੇਸ਼ਨ ਹੋਇਆ ਜੀ ਇਹਦਾ ਜਾ ਕੇ ਬਠਿੰਡਾ ਹਾਂਜੀ, ਏਮਜ ਦੇ ਵਿੱਚ।
ਹੂੰ ਏਮਜ ਚ। ਫਿਰ ਮੌਤ ਦਾ ਕਾਰਨ ਕੀ ਮੰਨਦੇ ਹੋ?
ਮੌਤ ਦਾ ਕਾਰਨ ਜੀ ਸਿੱਧਾ ਇਹ ਡਾਕਟਰ ਨਹੀਂ ਹੈ ਜੀ।
ਡਾਕਟਰ ਨਹੀਂ ਹੈ?
ਹਾਂਜੀ ਹਾਂਜੀ।
ਹਾਂ, ਠੀਕ ਹੈ।
ਤੇ ਸਾਡੀ ਜੀ ਚੀਮਾ ਸਾਹਿਬ ਨਾਲ ਵੀ ਗੱਲ ਹੋਈ ਤੇ ਕੋਈ ਸੁਣਵਾਈ ਨਹੀਂ ਕਰ ਰਹੀ ਜੀ।
ਖਜ਼ਾਨਾ ਮੰਤਰੀ ਸਾਹਿਬ ਨਾਲ?
ਹਾਂਜੀ ਹਾਂਜੀ।
ਅੱਛਾ, ਕੀ ਕਹਿੰਦੇ ਖਜ਼ਾਨਾ ਮੰਤਰੀ ਸਾਹਿਬ?
ਉਹਨਾਂ ਨੇ ਬਸ ਜੀ ਉਦੋਂ ਭਰੋਸਾ ਦਵਾਇਆ ਜੀ ਵੀ ਹੋਊ ਕਾਰਵਾਈ, ਕੋਈ ਨਹੀਂ ਕਰ ਰਿਹਾ ਜੀ। ਕਾਰਵਾਈ ਚਾਹੁੰਦੇ ਹਾਂ ਜੀ ਇਸ ਤੇ।
ਕੀ ਤੇ?
ਡਾਕਟਰ ਨਹੀਂ ਤੇ ਜੀ।
ਡਾਕਟਰ ਨਹੀਂ।
ਜੀ, ਮੌਤ ਦਾ ਕਾਰਨ ਉਹ ਹੈ ਜੀ।
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਬਲਾਕ ਦਾ ਮੀਤ ਪ੍ਰਧਾਨ ਬੋਲਦਾ ਗਦਰਿਆਣੀ ਤੋਂ।
ਜੀ।
ਸਾਡੀ ਬੇਨਤੀ ਹੈ ਤੁਹਾਨੂੰ, ਗੱਲਾਂ ਬਾਕੀ ਇਹਨਾਂ ਸਾਰੇ ਉਹਨਾਂ ਦੇ ਬੱਚਿਆਂ ਨੇ, ਘਰਦਿਆਂ ਨੇ ਦੱਸਤੀਆਂ।
ਇਹ ਜਿਹੜੀ ਅਮਨਪ੍ਰੀਤ ਖੰਗੂੜਾ ਹੈ ਜੀ, ਇਹ ਬਹੁਤ ਡਾਕਟਰਨੀ ਤੇਜ਼ ਹੈ। ਪਹਿਲਾਂ ਇਹਨੇ ਦੋ ਤਿੰਨ ਪੱ- ਪੱਤਰਕਾਰਾਂ ਨੇ ਇਹਦੀ ਖਬਰ ਲਵਾਈ, ਪਰ ਉਹਨੇ ਕੀ ਕੀਤਾ ਇਹਦੇ 'ਚ, ਉਹ ਪੱਤਰਕਾਰਾਂ ਨੂੰ ਬੁਲਾ ਲਿਆ, ਬੁਲਾ ਕੇ ਉਹ ਤੇ ਉਹਨੇ ਝੂਠਾ ਕੇਸ ਕੀ ਪਰਚਾ ਕਰਾਇਆ। ਪਰਚਾ ਕਰਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਇਹਨਾਂ ਨਾਲ ਵੀ ਬੇਇਨਸਾਫੀ ਹੋਈ। ਇਹਨਾਂ ਨੇ ਆਪਰੇਸ਼ਨ ਕਰਾਏ, ਪੱਟੀ ਇਹਦੇ ਅੰਦਰ ਛੱਡਤੀ, ਪੱਟੀ ਦੇ ਨਾਲ ਖਾਣੇ ਵਾਲੀ ਪਾਈਪ ਗਲ ਗਈ, ਪਾਈਪ ਗਲਣ ਦੇ ਨਾਲ ਹੋਰ ਇਨਫੈਕਸ਼ਨ ਹੋ ਗਈ ਅੰਦਰ। ਉਸ ਦੇ ਕਾਰਨ ਉਹ ਦੋ ਆਪਰੇਸ਼ਨ ਇਹਨਾਂ ਨੇ ਇੱਥੋਂ ਕਰਾਏ, ਤੀਜਾ ਐਮਏ ਚੋਂ ਕਰਾਇਆ। ਐਮਜ ਵਾਲਾ ਨੇ ਦੱਸਿਆ ਪੱਟੀ ਕੱਢੀ, ਪੱਟੀ ਕੱਢੀ ਤਾਂ ਉਸ ਤੋਂ ਬਾਅਦ ਫੇਰ ਵੀ ਉਹ ਠੀਕ ਨਾ ਹੋਈ। ਫਿਰ ਉਹ ਦੁਬਾਰਾ ਉਹਨਾਂ ਨੇ ਕਿਹਾ ਵੀ ਆਪਰੇਸ਼ਨ ਕਰ ਦਾਂਗੇ। ਫਿਰ ਇਹ ਗਰੀਬ ਐਸੀ ਪਰਿਵਾਰ ਨੂੰ ਚੱਕ ਕੇ ਦੇਖ ਲਓ ਬਠਿੰਡੇ ਐਮਜ ਚ ਲੈ ਗਿਆ ਜੀ। ਉੱਥੇ ਵੀ ਮਤਲਬ ਉਹ ਡਾਕਟਰਾਂ ਨੇ ਦਾਖਲ ਕਰ ਲਿਆ ਵੀ ਆਪਰੇਸ਼ਨ ਕਰਾਂਗੇ, ਪਰ ਉਹਦੀ ਉੱਥੇ ਉਹਦੀ ਡੈਥ ਹੋ ਗਈ। ਅਸੀਂ ਮੰਗ ਕਰਦੇ ਹਾਂ ਵੀ ਇਹ ਡਾਕਟਰ ਨੇ ਤੋਂ ਜ- ਜਲਦੀ ਤੋਂ ਜਲਦੀ ਇਹ ਤੇ ਕੇਸ ਪਾਇਆ ਜਾਵੇ। ਐਸਐਸਪੀ ਸਾਹਿਬ ਨੂੰ ਬੇਨਤੀ ਹੈ, ਜੇ ਇਹਦਾ ਨਾ ਕੁਝ ਕੀਤਾ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇਹਨੂੰ ਪੂਰਾ ਇਨਸਾਫ ਦਿਵਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਾ ਦੇਣ। ਅਸੀਂ ਐਸਐਸਪੀ ਸਾਹਿਬ ਅੱਜ ਸੰਗਰੂਰ ਕੋਲੇ ਚੱਲੇ ਹਾਂ ਤੇ ਇਨਸਾਫ ਦੀ ਮੰਗ ਕਰਦੇ ਹਾਂ। ਸਾਨੂੰ ਆਸ ਹੈ ਕਿ ਉਹ ਸਾਨੂੰ ਇਨਸਾਫ ਦਿਵਾਉਣਗੇ।